Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ Gurbani ਦੇ ਆਸ਼ੇ ਅਨੁਸਾਰ ਅਸੀਂ ਜੀਵਨ ਕਿੱਦਾਂ ਜੀਣਾ ਹੈ ਔਰ ਕੀ Gurbani ਕਹਿੰਦੀ ਹੈ, ਡਿਫਰੈਂਟ ਡਿਫਰੈਂਟ ਜਿਹੜੇ ਸਾਡੇ ਸਮਾਜਿਕ ਪਹਿਲੂ ਹੈ ਜਾਂ ਹੋਰ ਪਹਿਲੂ ਹੈ, ਉਹਨਾਂ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਇਹਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਸਾਡੀ ਹੌਸਲਾ ਅਫਜ਼ਾਈ ਕਰਦੇ ਆ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇੱਕ ਡਿਫਰੈਂਟ ਟੌਪਿਕ ਹੈ ਜਿਹੜਾ ਨਾਰਮਲੀ ਸਾਡੇ ਕੋਲ ਆਉਂਦਾ ਹੈ ਕਿ ਅਸੀਂ ਸ਼ੁਕਰਾਨਾ ਜਾਂ ਧੰਨਵਾਦ ਕਿੱਦਾਂ ਕਰਦੇ ਹਾਂ। What is ਧੰਨਵਾਦ ਕਰਨਾ, thanks ਕਰਨਾ, ਕਿਸੇ ਦਾ thanks ਕਰਦੇ ਹਾਂ ਅਸੀਂ। ਪਹਿਲੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਦੋ ਐਪੀਸੋਡਾਂ ਵਿੱਚ, ਜਾਂ ਕੋਸ਼ਿਸ਼ ਕਰਾਂਗੇ ਜੇ ਜ਼ਿਆਦਾ ਵੀ ਹੋ ਜਾਣ ਤਾਂ। ਤੇ ਜੇ ਉਹਦੇ ਵਿੱਚ Gurbani ਦਾ ਪੱਖ ਕੀ ਹੈ, Gurbani ਕਿਸ ਨੂੰ ਕੀ ਧੰਨਵਾਦ ਕਹਿੰਦੀ ਹੈ। ਸੋ ਪਹਿਲੇ ਅਸੀਂ ਸਭ ਤੋਂ ਇੰਪੋਰਟੈਂਟ ਹੈ ਇਹਦੇ ਡਿਫਰੈਂਟ ਡਿਫਰੈਂਟ ਪਹਿਲੂ ਜਿਹੜੇ ਆ। What is ਧੰਨਵਾਦ, ਕਿਸੇ ਦਾ thanks ਕਰਨਾ ਕੀ ਚੀਜ਼ ਹੈ?
ਜੀ ਦੇਖੋ, ਜਦੋਂ ਆਪਾਂ ਧੰਨਵਾਦ ਦੀ ਗੱਲ ਕਰਦੇ ਹਾਂ, ਕਿਸੇ ਦੇ ਸ਼ੁਕਰਗੁਜ਼ਾਰ ਹੁੰਦੇ ਹਾਂ, ਅਸਲ 'ਚ ਇਹ ਜਿਹੜਾ ਇੱਕ ਮਨੋਵਿਗਿਆਨਕ ਸਮਾਜਿਕ ਪ੍ਰਕਿਰਿਆ ਜਿਹਦਾ ਜਿਹੜਾ ਉਦੇਸ਼ ਆ, ਜੋ ਮਕਸਦ ਆ, ਮਨੋਰਥ ਆ, ਉਹ ਜਿਹੜੇ ਦੂਜਿਆਂ ਪ੍ਰਤੀ ਜਿਨ੍ਹਾਂ ਨੇ ਕੁਝ ਤੁਹਾਡੇ ਲਈ ਕੀਤਾ, ਜੋ ਤੁਹਾਡੇ ਲਈ ਆ ਜਾਂ ਸਮਾਜ ਲਈ ਆ, ਸੁਸਾਇਟੀ ਲਈ ਆ, ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਇਹਨੇ ਕੁਝ ਕੀਤਾ, ਤਾਂ ਉਹਦੇ ਪ੍ਰਤੀ ਜਿਹੜਾ ਸਤਿਕਾਰ ਦੀ ਭਾਵਨਾ ਜਾਂ ਉਹਦੀ ਪ੍ਰਸ਼ੰਸਾ ਕਰਨ ਲਈ ਵੀ ਅਕਸਰ ਅਸੀਂ ਉਹਨਾਂ ਦਾ, ਦੂਜੇ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਸ਼ੁਕਰਗੁਜ਼ਾਰ ਹੈ, ਸ਼ੁਕਰਾਨਾ ਆ ਗਿਆ। ਹਾਂਜੀ,
ਜਿਹੜਾ ਧੰਨਵਾਦ ਦਾ ਖੇਤਰ ਚੂੰਕਿ ਬੜਾ ਵਿਸ਼ਾਲ ਖੇਤਰ ਆ, ਜਿਹੜਾ ਆਮ ਤੌਰ 'ਤੇ ਜਦੋਂ ਅਸੀਂ ਜੇ ਅਸੀਂ ਵਿਅਕਤੀਗਤ ਤੌਰ 'ਤੇ ਗੱਲ ਕਰੀਏ ਤਾਂ ਅਸੀਂ ਜਿਹੜਾ ਧੰਨਵਾਦ ਕਰਕੇ ਅਸੀਂ ਇਹ ਸਵੀਕਾਰ ਕਰ ਰਹੇ ਹੁੰਦੇ ਹਾਂ ਕਿ ਸਾਡੇ ਲਈ ਕਿਸੇ ਨੇ ਕੁਝ ਕੀਤਾ ਜਾਂ ਤੁਹਾਨੂੰ ਕੁਝ ਦਿੱਤਾ ਜਿਹੜਾ, ਜਾਂ ਤੁਸੀਂ ਇਹ ਦਿਖਾ ਰਹੇ ਹੋ ਕਿ ਉਹਨੇ ਸਾਡੇ ਲਈ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਕਿਸੇ ਤਰ੍ਹਾਂ ਕੀਤਾ, ਤਾਂ ਤੁਸੀਂ ਉਹਦਾ ਸ਼ੁਕਰਾਨਾ ਕਰਦੇ ਹੋ, ਉਹਦਾ ਧੰਨਵਾਦ ਕਰਦੇ ਹੋ।
ਹਾਂਜੀ, ਠੀਕ ਹੈ।
ਇੱਥੇ ਆਪਾਂ ਇਹ ਵੀ ਜਿਹੜਾ ਪੱਖ ਅਸੀਂ ਜਿਹੜਾ ਉਹ ਪਹਿਲਾਂ ਹੀ ਸ਼ੁਰੂ ਵਿੱਚ ਬੇਨਤੀ ਕਰ ਦਈਏ, ਇਹਦੇ ਵੱਲ ਇਸ਼ਾਰਾ ਕਰਦੇ ਹਾਂ ਕਿ ਅਸੀਂ ਜਦੋਂ ਹੁਣ ਜਿਹੜੀ ਪਹਿਲਾਂ ਗੱਲ ਕਰ ਰਹੇ ਹਾਂ, ਇਹ ਆਮ ਜਿਹੜੀ ਜਨਰਲ ਜਿਹੜਾ ਧੰਨਵਾਦ ਸ਼ਬਦ ਆ ਉਹਦੀ ਗੱਲ ਕਰ ਰਹੇ ਹਾਂ।
ਜਨਰਲ, ਠੀਕ ਹੈ,
Gurbani ਦਾ ਜਿਹੜਾ ਪੱਖ ਆ ਉਹ ਆਪਾਂ ਬਾਅਦ ਵਿੱਚ ਚਰਚਾ ਕਰਾਂਗੇ ਉਹਦੀ।
ਠੀਕ ਹੈ, ਠੀਕ ਹੈ, ਹਾਂ ਸਮਝਿਆ,
ਇਹ ਜਿਹੜਾ ਆਮ ਤੌਰ ਤੇ ਜੋ ਸਮਝਿਆ ਜਾਂਦਾ, ਇਹਦੇ 'ਚ ਛੋਟੀ ਤੋਂ ਲੈ ਕੇ ਬਹੁਤ ਵੱਡੀ ਪੱਧਰ ਤੱਕ ਆ। ਤੁਹਾਡੇ ਲਈ ਕੋਈ ਦਰਵਾਜ਼ਾ ਖੋਲ੍ਹ ਦਿੰਦਾ ਤਾਂ ਤੁਸੀਂ thanks ਕਰਦੇ ਹੋ।
ਇੱਥੋਂ ਤੱਕ ਈਵਨ ਅਸੀਂ ਦੇਖਦੇ ਹਾਂ ਕਿ ਤੁਸੀਂ ਬੱਸ 'ਤੇ ਸਫ਼ਰ ਕਰ ਰਹੇ ਹੋ ਤਾਂ ਬੱਸ ਤੋਂ ਉਤਰਨ ਲੱਗੇ ਹਾਂ, ਤੁਸੀਂ ਉਹਦਾ ਡਰਾਈਵਰ ਦਾ thanks ਕਰਦੇ ਹੋ।
ਠੀਕ ਹੈ।
ਇਹ ਠੀਕ ਹੈ ਕਿ ਸਾਡੀ ਕਮਿਊਨਿਟੀ ਵਿੱਚ ਅਜੇ ਇਹ ਭਾਵਨਾ ਇੰਨੀ ਭਰਪੂਰ ਰੂਪ 'ਚ ਦੇਖਣ ਨੂੰ ਨਹੀਂ ਮਿਲਦੀ, ਪਰ ਖਾਸ ਤੌਰ 'ਤੇ ਜਦੋਂ ਇਹਨਾਂ ਕੰਟਰੀ ਦੀ ਗੱਲ ਕਰਦੇ ਹਾਂ ਤਾਂ ਅਸੀਂ ਵੀ ਦੇਖਦੇ ਹਾਂ ਕਿ ਭਾਵੇਂ ਉਹ ਉਹਨਾਂ ਦੀ ਡਿਊਟੀ ਆ, ਉਹਨਾਂ ਨੂੰ ਇਹਦੇ ਬਦਲੇ ਪੈਸੇ ਮਿਲਦੇ ਆ, ਪਰ ਫਿਰ ਵੀ ਅਸੀਂ ਉਹਨਾਂ ਦਾ thanks ਕਰਦੇ, ਉਹਨਾਂ ਨੂੰ ਧੰਨਵਾਦ ਕਹਿੰਦੇ ਹਾਂ।
ਹਾਂਜੀ, ਠੀਕ ਹੈ,
ਤੋ ਇਹਦਾ ਜਿਹੜਾ ਖੇਤਰ, ਜਿਵੇਂ ਮੈਂ ਪਹਿਲਾਂ ਇਸ਼ਾਰਾ ਕੀਤਾ ਕਿ ਛੋਟੀ ਜਿਹੀ ਗੱਲ ਤੋਂ ਲੈ ਕੇ ਬਹੁਤ ਵੱਡੇ ਪੱਧਰ ਤੱਕ ਜਿਹੜਾ ਇਹਦਾ ਵਿਸਤਾਰ ਜਿਹੜਾ ਉਹ ਕੀਤਾ ਜਾ ਸਕਦਾ ਹੋਇਆ ਹੋਇਆ। ਤੋ ਇਸ ਲਈ ਇਹ ਆਮ ਤੌਰ 'ਤੇ ਕੀ ਆ ਕਿ ਇਹਦੇ ਵਿੱਚ ਅਸੀਂ ਸੰਖੇਪ 'ਚ ਆਖਣਾ ਹੋਵੇ ਤਾਂ ਅਸੀਂ ਇਹਦੇ 'ਚ ਕਿਸੇ ਦੀ ਪ੍ਰਸ਼ੰਸਾ ਕਰ ਰਹੇ ਹੁੰਦੇ ਹਾਂ ਜੋ ਕੁਝ ਉਹ ਕਰ ਰਹੇ ਆ, ਅਤੇ ਦੂਜਾ ਉਹਦਾ ਸਤਿਕਾਰ ਦੀ ਜਿਹੜੀ ਭਾਵਨਾ ਦਾ ਪ੍ਰਗਟਾਅ ਹੁੰਦਾ। ਇਹ ਮੁੱਖ ਰੂਪ ਵਿੱਚ ਜਿਹੜਾ ਇਹਦੇ ਪ੍ਰਗਟਾਵੇ ਦੇ ਜਿਹੜੇ ਉਹ ਤਿੰਨ ਰੂਪ ਆ। ਇੱਕ ਤਾਂ ਮੌਖਿਕ ਆ, ਤੁਸੀਂ ਜ਼ੁਬਾਨ ਨਾਲ ਬੋਲ ਕੇ ਦੂਜੇ ਦਾ ਧੰਨਵਾਦ ਕਰਦੇ ਹੋ। ਦੂਜਾ ਜਿਹੜਾ ਹੈਗਾ ਕਿ ਉਹ ਗੈਰ ਮੌਖਿਕ ਰਾਹੀਂ ਪ੍ਰਗਟਾਵਾ ਕਰਦੇ ਹੋ, ਜਿਹਦੇ ਵਿੱਚ ਕਿਰਿਆਵਾਂ ਹੁੰਦੀਆਂ ਜਾਂ ਇਸ਼ਾਰਾ ਹੁੰਦਾ।
ਠੀਕ ਹੈ, ਅੱਛਾ,
ਅਤੇ ਜਿਹੜਾ ਤੀਜਾ ਜਿਹੜਾ ਹੈਗਾ ਉਹ ਇਹਦੇ ਵਿੱਚ ਜਿਹੜਾ ਹੈਗਾ ਕਿ ਉਹ ਗੈਰ ਮੌਖਿਕ ਅਤੇ ਜਿਹੜਾ ਮੌਖਿਕ ਆ, ਕਈ ਵਾਰ ਇਹਨਾਂ ਦੀ ਵੀ ਸ਼ਮੂਲੀਅਤ ਹੁੰਦੀ ਆ।
ਠੀਕ
ਤੋ ਇਹ ਵੱਖੋ ਵੱਖਰੇ ਢੰਗ ਆ। ਕਈ ਵਾਰ ਤੁਸੀਂ ਕੁਝ ਕਹਿੰਦੇ ਵੀ ਨਹੀਂ, ਖਾਮੋਸ਼ੀ ਬੈਠੇ ਰਹਿੰਦੇ ਹੋ, ਤੁਹਾਡੀ ਖਾਮੋਸ਼ੀ ਜਿਹੜੀ ਆ ਉਹ ਵੀ ਜਿਹੜੀ ਆ ਉਹ ਆਪਣੇ ਵੱਲੋਂ ਧੰਨਵਾਦ ਦਾ ਹੀ ਪ੍ਰਤੀਕ ਬਣ ਕੇ ਰਹਿ ਜਾਂਦੀ ਹੈ। ਇਸ ਲਈ ਨਿਰਭਰ ਕਰਦਾ ਕਿ ਕਿਹੋ ਜਿਹੀ ਸਥਿਤੀ ਆ ਅਤੇ ਕਿਹੜੇ ਸ਼ਬਦਾਂ ਦੀ ਤੁਸੀਂ ਕਿਸ ਦੀ ਵਰਤੋਂ ਕਰ ਰਹੇ ਹੋ, ਜਾਂ ਤੁਸੀਂ ਆਪਣੇ ਸਰੀਰ ਦੇ ਜਿਹੜੇ ਅੰਗ ਆ ਉਹਨਾਂ ਰਾਹੀਂ ਤੁਸੀਂ ਉਹਦਾ ਪ੍ਰਗਟਾਵਾ ਕਰ ਰਹੇ ਹੋ।
ਠੀਕ।
ਜੀ।
ਇਹਦਾ ਮਤਲਬ ਇੱਕ ਪੁਆਇੰਟ ਤੁਸੀਂ ਬੜਾ ਰੇਜ਼ ਕੀਤਾ, ਇਹਦਾ ਮਤਲਬ ਜਿਹਦਾ ਅਸੀਂ ਧੰਨਵਾਦ ਕਰਦੇ ਹਾਂ ਉਹਦਾ ਸਨਮਾਨ ਵੀ ਕਰ ਰਹੇ ਹਾਂ, ਉਹਦਾ ਸਤਿਕਾਰ ਵੀ ਕਰ ਰਹੇ ਹਾਂ।
ਜੀ, ਜਿਹੜਾ ਉਹਦਾ ਹੂੰ ਹੂੰ
ਬਿਲਕੁਲ। ਸੋ ਠੀਕ ਹੈ। ਅੱਛਾ, ਹੁਣ ਤੁਸੀਂ ਇਹ ਵੀ ਕਹਿ ਦਿੱਤਾ ਕਿ ਅਸੀਂ ਕਿਉਂ ਕਰਦੇ ਹਾਂ,
ਹੂੰ
ਕੀ ਇਹ ਸਿਰਫ ਮਟੀਰੀਅਲਿਸਟਿਕ ਗੁੱਡਸ ਵਾਸਤੇ ਕਰਦੇ ਹਾਂ ਜਾਂ ਅਸੀਂ ਹੋਰ ਵੀ ਕਿਸੇ ਚੀਜ਼ ਵਾਸਤੇ ਕਰ ਸਕਦੇ ਹਾਂ?
ਨਹੀਂ, ਇਹ ਜਿਹੜਾ ਸੀਮਤ ਨਹੀਂ ਗਾ ਕਿ ਮਟੀਰੀਅਲ ਲਈ ਨਹੀਂ, ਇਹਦਾ ਜਿਹੜਾ ਖੇਤਰ ਆ ਬਹੁਤ ਵਿਸ਼ਾਲ ਆ।
ਓਕੇ,
ਜਿਵੇਂ ਤੁਸੀਂ ਕੋਈ ਬਿਮਾਰ ਆ, ਤੁਸੀਂ ਉਹਦਾ ਪਤਾ ਲੈਣ ਲਈ ਜਾਂਦੇ ਹੋ ਤਾਂ ਉਹ ਵੀ ਤੁਹਾਡਾ thanks ਕਰਦਾ ਕਿ ਤੁਸੀਂ ਸਮਾਂ ਕੱਢਿਆ, ਤੁਸੀਂ ਦਿੱਤਾ ਨਹੀਂ ਕੁਝ ਉਹਨੂੰ ਤਾਂ, ਪਰ ਉਹ ਤੁਸੀਂ ਆਏ ਹੋ, ਤੁਹਾਡੀ ਮੌਜੂਦਗੀ ਜਿਹੜੀ ਆ।
ਠੀਕ ਹੈ, ਹਾਂਜੀ,
ਜਾਂ ਕੋਈ ਬਹੁਤ ਦੁਖੀ ਬੈਠਾ ਹੋਇਆ, ਤੁਸੀਂ ਉਹਦੇ ਕੋਲ ਜਾ ਕੇ ਬੈਠੇ ਹੋ, ਧਰਵਾਸ ਦੇ ਰਹੇ ਹੋ, ਇਹ ਵੀ ਆਪਣੇ ਆਪ ਵਿੱਚ ਉਹਦੇ ਲਈ ਉਹ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੀਤਾ।
ਹੂੰ,
ਕਈ ਵਾਰ ਹੁੰਦਾ ਕਿ ਤੁਸੀਂ ਕੁਛ ਵੀ ਨਹੀਂ ਕਹਿੰਦੇ, ਜਿਵੇਂ ਪਹਿਲਾਂ ਗੱਲ ਕੀਤੀ ਆ ਕਿ ਕਿਸੇ ਦੀ ਮੌਤ ਹੋ ਜਾਂਦੀ ਆ, ਤੁਸੀਂ ਜਾ ਕੇ ਕੁਝ ਵੀ ਨਹੀਂ ਕਹਿੰਦੇ, ਜੇ ਬੈਠੇ ਰਹਿੰਦੇ ਹੋ, ਤੁਹਾਡੀ ਮੌਜੂਦਗੀ ਜਿਹੜੀ ਆ ਉਹ ਵੀ ਉਹਨੂੰ ਦੂਜੇ ਨੂੰ ਧੰਨਵਾਦ ਕਰਨ ਲਈ ਮਜਬੂਰ ਕਰ ਦਿੰਦੀ ਆ। ਇੱਕ ਸੱਭਿਅਤਾ ਪੱਖੋਂ ਜਿਹੜਾ ਉਹ ਆਪਣਾ ਫਰਜ਼ ਸਮਝਦਾ ਕਿ ਤੁਸੀਂ ਆਏ ਹੋ, ਤੁਹਾਡਾ ਉਹ ਧੰਨਵਾਦ ਕਰਦਾ। ਇਹਦੇ ਵਿੱਚ ਜਿਹੜੀ ਹਰ ਚੀਜ਼ ਜਿਹੜੀ ਆ ਉਹਦੀ ਜਿਹੜੀ ਆ ਸ਼ਮੂਲੀਅਤ ਆ, ਕੋਈ ਤੁਹਾਨੂੰ ਪਿਆਰ ਦਾ ਪ੍ਰਗਟਾਵਾ ਕਰ ਰਿਹਾ ਜਾਂ ਕਿਸੇ ਵੀ ਢੰਗ ਨਾਲ, ਇਹਦੇ ਵਿੱਚ ਜ਼ਰੂਰੀ ਨਹੀਂ।
ਹਾਂਜੀ, ਮੈਂ ਆਉਣ ਲੱਗਾ ਸੀ ਉੱਤੇ। ਹਾਂਜੀ, ਕਿਸੇ
ਕਈ ਵਾਰ ਇਹ ਵੀ ਹੁੰਦਾ ਕਿ ਜ਼ਰੂਰੀ ਨਹੀਂ ਤੁਸੀਂ ਮੇਰੇ ਲਈ ਕੀਤਾ, ਕਈ ਵਾਰ ਅਸੀਂ ਜਿਹੜਾ ਆਮ ਜਿਹੜਾ ਕਿਸੇ ਲਈ ਕਰਦਾ, ਮਨੁੱਖਤਾ ਲਈ ਕਰਦਾ, ਕਈ ਵਾਰ ਅਸੀਂ ਉਹਦੇ ਕੰਮ ਦੀ ਵੀ ਪ੍ਰਸ਼ੰਸਾ ਕਰਦੇ ਹਾਂ, ਉਹਦਾ ਧੰਨਵਾਦ ਕਰਦੇ ਹਾਂ।
ਠੀਕ
ਉਹਦਾ ਇਹ ਸਾਡੇ ਨਾਲ ਬਿਲਕੁਲ ਸੰਬੰਧ ਨਹੀਂ ਹੁੰਦਾ, ਪਰ ਫਿਰ ਵੀ ਉਹਦੀ ਜਿਹੜੀ ਸੇਵਾ ਜਿਹੜੀ ਆ, ਉਹਦੀ ਭਾਵਨਾ, ਉਹਦਾ ਸਮਰਪਣ ਭਾਵਨਾ, ਉਹ ਵੇਖ ਕੇ ਕਿ ਇਹ ਇਨਸਾਨੀਅਤ ਦੇ ਫਰਜ਼ ਦੀ ਪਹਿਚਾਣ ਕਰ ਮਨੁੱਖਤਾ ਲਈ ਕੁਝ ਕਰ ਰਿਹਾ, ਤਾਂ ਅਸੀਂ ਉਸ ਹਾਲਤ ਵਿੱਚ ਵੀ, ਸੂਰਤ ਵਿੱਚ ਵੀ ਉਹਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨੂੰ ਸ਼ਾਬਾਸ਼ ਦਿੰਦੇ ਹਾਂ, ਉਹਦੀ ਪ੍ਰਸ਼ੰਸਾ ਕਰਦੇ ਹਾਂ ਕਿ ਸ਼ਾਬਾਸ਼ ਤੈਨੂੰ ਵੀ ਤੂੰ ਆਪਣੀ ਜਿਹੜੀਆਂ ਉਹ ਆਪਣੇ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਵੀ ਤੂੰ ਆਪਣੇ ਇਸ ਪਾਸੇ ਸਮਾਂ ਕੱਢ ਰਿਹਾ। ਤੋ ਇਸ ਲਈ ਜਿਹੜਾ ਇਹਦਾ ਕੋਈ ਇੱਕ ਖੇਤਰ ਨਹੀਂ ਕਿ ਅਸੀਂ ਆਖੀਏ ਕਿ ਕੇਵਲ ਜਿਹੜਾ ਕੋਈ ਦੇ ਕੇ ਹੀ ਮਟੀਰੀਅਲ ਹੀ ਨਹੀਂ, ਬਲਕਿ ਆਸ਼ੀਰਵਾਦ, ਕਈ ਵਾਰ ਤੁਸੀਂ ਦੂਜੇ ਨੂੰ ਆਸ਼ੀਰਵਾਦ ਦਿੰਦੇ ਹੋ, ਥਾਪੜਾ ਦਿੰਦੇ ਹੋ, ਤਾਂ ਇਸ ਵਜੋਂ ਵੀ ਕਈ ਵਾਰ ਅਗਲਾ ਤੁਹਾਨੂੰ ਧੰਨਵਾਦ ਕਹਿੰਦਾ। ਇਸ ਲਈ ਦਾ ਕੋਈ ਵੀ ਜਿਹੜਾ ਆਪਾਂ ਸੀਮਾ ਨਿਰਧਾਰਤ ਨਹੀਂ ਕਰ ਸਕਦੇ ਕਿ ਹਾਂ ਆਹ ਚੀਜ਼ ਆ ਜਾਂ ਇਹਦੇ ਬਦਲੇ ਹੀ ਜਿਹੜਾ, ਇਵਨ ਇੱਥੋਂ ਤੱਕ ਕਈ ਵਾਰ ਜੋ ਤੁਸੀਂ ਕਰ ਰਹੇ ਹੋ ਉਹ ਆਪਣੇ ਵੱਲੋਂ ਤਾਂ ਚੰਗਾ ਨਹੀਂ ਕਰ ਰਹੇ, ਤੁਹਾਡੀ ਭਾਵਨਾ ਵਿੱਚ ਵੀ ਖੋਟ ਆ, ਪਰ ਦੂਜੇ ਤੇ ਨਿਰਭਰ ਕਰ ਰਹੇ ਆ, ਉਹਦੇ ਵਿੱਚੋਂ ਕਿਸ ਤਰ੍ਹਾਂ ਦੇਖ ਰਹੇ ਆ, ਉਹ ਨੈਗੇਟਿਵ ਸੋਚ ਰਹੇ ਆ ਜਾਂ ਪੋਜ਼ੀਟਿਵ ਸੋਚ ਰਹੇ ਆ, ਤਾਂ ਕਈ ਵਾਰ ਉਹਦੇ ਵਿੱਚੋਂ ਵੀ ਉਹ ਪੋਜ਼ੀਟਿਵ ਪੱਖ ਸਾਹਮਣੇ ਰੱਖ ਕੇ ਉਹ ਐਸੀ ਸਥਿਤੀ ਵੀ ਤੁਹਾਡਾ ਧੰਨਵਾਦ ਕਰਦਾ।
ਠੀਕ ਠੀਕ
ਅਜੇ ਤੁਸੀਂ ਕੋਈ ਦਿੱਤਾ ਨਹੀਂ ਉਹਨੂੰ, ਬਲਕਿ ਤੁਸੀਂ ਖੋਹਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਆ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਜਿਹੜਾ ਉਸ ਰੂਪ ਵਿੱਚ ਨਹੀਂ ਲੈ ਰਿਹਾ। ਤੋ ਇਸ ਲਈ ਜਿਹੜਾ ਇਹਦਾ ਕੋਈ ਆਪਾਂ ਖੇਤਰ ਨਿਰਧਾਰਤ ਨਹੀਂ ਕਰ ਸਕਦੇ ਕਿ ਹਾਂ ਜੀ 2 ਤੇ 4 ਵਾਂਗੂ, 2 ਤੇ 2 4 ਵਾਂਗੂ ਆਖੀਏ ਕਿ ਹਾਂ ਜੀ ਉਹਨੇ ਆਹ ਦਿੱਤਾ ਇਸ ਲਈ ਜਿਹੜਾ ਹਾਂ ਇਹ ਠੀਕ ਆ ਕਿ ਆਮ ਤੌਰ 'ਤੇ ਐਸਾ ਹੀ ਸਮਝਿਆ ਜਾਂਦਾ, ਪਰ ਜਦੋਂ ਥੋੜ੍ਹੀ ਜਿਹੀ ਗਹਿਰਾਈ ਨਾਲ ਵੇਖਦੇ ਹਾਂ ਤਾਂ ਬਹੁਤ ਸਾਰੇ ਪੱਖ ਜਿਹੜੇ ਉੱਭਰ ਕੇ ਸਾਡੇ ਸਾਹਮਣੇ ਆਉਂਦੇ ਆ।
ਠੀਕ ਹੈ। ਕੀ ਇਹਦਾ ਮਤਲਬ, ਇਹਦਾ ਦੋ ਚੀਜ਼ਾਂ ਇਹਦੇ ਚੋਂ ਆਈਆਂ, ਇੱਕ ਤਾਂ ਵਰਡਲੀ, ਜਿੱਦਾਂ ਤੁਸੀਂ ਕਿਹਾ ਇਸ਼ਾਰੇ ਨਾਲ ਜਾਂ ਵਰਡਲੀ ਨਾਲ, ਇੱਕ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਪੱਖ ਤੁਸੀਂ ਰੇਜ਼ ਕੀਤਾ ਕਿ ਅੰਦਰੋਂ ਇੱਕ ਫੀਲਿੰਗ ਵੀ ਹੁੰਦੀ ਆ।
ਜੀ।
ਸੋ ਉਹ ਜਿਹੜੀ ਅੰਦਰ ਦੀ ਫੀਲਿੰਗ ਹੈ ਉਹਨੂੰ ਕੁਝ ਅਸੀਂ ਐਕਸਪਲੇਨ ਕਰ ਸਕਦੇ ਹਾਂ?
ਮਤਲਬ ਕਿਸ ਤਰ੍ਹਾਂ, ਫਾਰ ਐਗਜ਼ਾਮਪਲ?
ਫੋਰ ਮਤਲਬ ਮੰਨ ਲਓ ਜਿੱਦਾਂ ਤੁਸੀਂ ਕਿਹਾ ਕਿ ਕਮਿਊਨਿਟੀ ਲਈ ਕੁਝ ਕੀਤਾ, ਪਰ ਕਮਿਊਨਿਟੀ ਉਹਦਾ thanks ਕਰ ਰਹੀ ਹੈ, ਪਰ ਕਮਿਊਨਿਟੀ ਦੇ ਵਿੱਚ ਕੋਈ ਫੀਲਿੰਗ ਕਿ ਆਫ ਅਚੀਵਮੈਂਟ ਜਾਂ ਫੀਲਿੰਗ ਆਫ ਕੋਈ ਜਿੱਦਾਂ ਕਿ ਕਮਿਊਨਿਟੀ ਨੇ ਅਚੀਵ ਕੀਤਾ ਇਸ ਬੰਦੇ ਕਰਕੇ,
ਹੂੰ ਹੂੰ ਜੀ।
ਸੋ ਉਹ ਫੀਲਿੰਗ ਇੱਕ ਆ ਗਈ ਤੇ ਉਸ ਫੀਲਿੰਗ ਨੇ ਉਹਨੂੰ ਕਰਤਾ।
ਹੂੰ ਹੂੰ
ਸਪੋਜ਼ ਜਿੱਦਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨਹੀਂ ਵੀ ਹੈਗੇ, ਉਹਨਾਂ ਨੇ ਟੀਕਾ ਲਿਖਿਆ, ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਇਹ ਅਸੀਂ ਫੀਲਿੰਗ ਕਰਦੇ ਹਾਂ ਕਿ ਉਹਨਾਂ ਨੇ ਬੜਾ ਆਪਣੀ ਮਿਹਨਤ ਵਿੱਚੋਂ ਇੰਨਾ ਕੰਮ ਕੀਤਾ, ਕਮਿਊਨਿਟੀ ਲਈ ਹੋਇਆ।
ਹੂੰ ਹੂੰ ਜੋ ਸਾਡੇ ਅੰਦਰ ਜੋ ਜਜ਼ਬਾ ਹੀ ਆ, ਉਹ ਫੀਲਿੰਗ ਹੀ ਆ, ਜਿਹੜੇ ਕਿ ਅਸੀਂ ਜਿਹੜੇ ਦੇਖਦੇ ਹਾਂ ਕਿ ਉਹਨਾਂ ਨੇ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵੀ, ਗਰੀਬੀ ਵਿੱਚ ਵੀ, ਤੰਗੀ ਤੁਰਸ਼ੀ ਵਿੱਚ ਵੀ ਉਹਨਾਂ ਦੀ ਜਿਹੜੀ ਲਗਨ ਸੀ, ਉਹ ਲਗਨ ਮੱਧਮ ਨਹੀਂ ਪਈ, ਬਲਕਿ ਉਹਨਾਂ ਨੇ ਆਪਣੀ ਜਿਹੜੀ ਦਿਸ਼ਾ ਨਿਰਧਾਰਤ ਕੀਤੀ ਸੀ, ਉਹ ਲਗਾਤਾਰ ਉਹਦੇ 'ਚ ਵੱਧਦੇ ਗਏ ਅਤੇ ਉਹਨਾਂ ਨੇ ਇੱਕੋ ਨਿਸ਼ਾਨਾ ਮਿੱਥਿਆ ਕਿ ਕਿਵੇਂ ਨਾ ਕਿਵੇਂ ਮੈਂ ਆਪਣੀ ਜ਼ਿੰਦਗੀ ਵਿੱਚ ਇਹਨੂੰ ਪੂਰਾ ਕਰਕੇ ਜਾਵਾਂ।
ਹਾਂਜੀ, ਉਹ ਫੀਲਿੰਗ ਹੈ ਜਿਹੜੀ ਧੰਨਵਾਦ ਕਰਦੀ ਹੈ। ਠੀਕ ਹੈ, ਠੀਕ,
ਇਸ ਲਈ ਭਾਵੇਂ ਉਹ ਚਲੇ ਗਏ ਆ, ਪਰ ਅਸੀਂ ਚੂੰਕਿ ਉਹਨਾਂ ਤੋਂ ਅਜੇ ਵੀ ਲਾਭ ਉਠਾਉਂਦੇ ਹਾਂ, ਤਾਂ ਸੁਭਾਵਿਕ ਹੀ ਜਦੋਂ ਅਸੀਂ ਉਹਨਾਂ ਦੀ ਇਸ ਮਿਹਨਤ ਨੂੰ, ਇਸ ਟੀਕੇ ਨੂੰ ਪੜ੍ਹਦੇ ਹਾਂ, ਤਾਂ ਸੁਭਾਵਿਕ ਹੀ ਅਸੀਂ ਜਦ ਦਿਲੋਂ ਮਹਿਸੂਸ ਕਰਦੇ ਹਾਂ, ਉਹਨਾਂ ਨੂੰ ਧੰਨਵਾਦ ਦਿੰਦੇ ਹਾਂ ਕਿ ਉਹਨਾਂ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਨੂੰ ਇਹਨਾਂ ਸੌਖਿਆਂ ਸ਼ਬਦਾਂ ਵਿੱਚ Gurbani ਦੇ ਇਹ ਪੱਖ ਜਿਹੜੇ ਆ ਉਜਾਗਰ ਕਰ ਸਾਨੂੰ ਦ੍ਰਿੜ ਕਰਵਾਏ ਆ।
ਉਹ ਠੀਕ ਹੈ।
ਜੀ।
ਸੋ ਇਹਦਾ ਧੰਨਵਾਦ ਕਰਨ ਦਾ ਜਿਹੜਾ ਜਿਹੜਾ ਕਰ ਰਿਹਾ ਉਹਨੂੰ ਕੀ ਫਾਇਦਾ ਹੁੰਦਾ?
ਦੇਖੋ, ਜਿਹੜੇ ਇਹਦੇ ਫਾਇਦੇ ਆ ਉਹ ਸਮਾਜਿਕ ਵੀ ਹੈਗੇ ਆ, ਮਨੋਵਿਗਿਆਨਕ ਵੀ ਹੈਗੇ ਆ।
ਹਾਂਜੀ, ਠੀਕ ਹੈ।
ਇਹ ਤੋਂ ਇਲਾਵਾ ਜਿਹੜਾ ਉਹਦੇ ਰਿਸ਼ਤਿਆਂ ਵਿੱਚ ਜਿਹੜੀ ਪਰਪੱਕਤਾ ਹੈਗੀ ਆ, ਉਹ ਪਰਪੱਕਤਾ ਵੀ ਆਉਂਦੀ ਆ। ਜਦੋਂ ਤੁਸੀਂ ਦੇਖੋ, ਪਹਿਲੀ ਗੱਲ ਹੈ, ਜਦੋਂ ਤੁਸੀਂ ਕਿਸੇ ਦਾ ਧੰਨਵਾਦ ਕਰਦੇ ਹੋ, ਜੇ ਤੁਹਾਡੇ ਅੰਦਰ ਹੰਕਾਰ ਬਿਰਤੀ ਦੀ ਪ੍ਰਬਲਤਾ, ਤਾਂ ਤੁਸੀਂ ਕਿਸੇ ਦਾ ਧੰਨਵਾਦ ਨਹੀਂ ਕਰ ਸਕਦੇ।
ਹਾਂਜੀ, ਠੀਕ ਹੈ।
ਹਾਂ, ਦਿਖਾਵਾ ਤਾਂ ਕਰ ਸਕਦੇ ਹੋ, ਇਹਦੇ ਕੋਈ ਸ਼ੱਕ ਨਹੀਂ, ਮਜਬੂਰੀ ਵਿੱਚ ਕਰ ਸਕਦੇ ਹੋ, ਦਿਖਾਵਾ ਕਰ ਸਕਦੇ ਹੋ, ਪਰ ਤੁਸੀਂ ਸਹੀ ਅਰਥਾਂ ਵਿੱਚ ਉਹ ਧੰਨਵਾਦ ਨਹੀਂ ਕਰ ਰਹੇ ਹੁੰਦੇ। ਫਿਰ ਰਿਸ਼ਤਿਆਂ 'ਚ ਤੁਹਾਡੇ ਵਿੱਚ ਜਿਹੜੀ ਆ ਉਹ ਨੇੜਤਾ ਆਉਂਦੀ ਆ, ਨਿੱਘ ਆਉਂਦਾ ਕਿ ਮੰਨ ਲਓ ਮੇਰੇ ਲਈ ਕੁਝ ਕਰ ਰਿਹਾ ਕੋਈ, ਤਾਂ ਮੈਂ ਜੇ ਉਹਨੂੰ ਕਹਿਣਾ ਵੀ ਤੁਹਾਡਾ ਧੰਨਵਾਦ ਆ, ਤੁਸੀਂ ਮੇਰੇ ਲਈ ਕਰ ਰਹੇ ਹੋ, ਤੇ ਉਹਨੂੰ ਵੀ ਉਤਸ਼ਾਹ ਮਿਲਦਾ ਅਤੇ ਉਹ ਵੀ ਆਪਣਾਪਨ ਮਹਿਸੂਸ ਕਰਦਾ, ਉਹਨੂੰ ਵੀ ਚੰਗਾ ਲੱਗਦਾ ਅਤੇ ਉਹ ਹੋਰ ਵੱਧ ਚੜ੍ਹ ਕੇ। ਮੈਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਸੱਜਣ ਜੀ ਜਿਹੜੇ ਕਿ ਪਾਠ ਕਰਦੇ ਸੀ, ਤੋਂ ਕਹਿਣ ਲੱਗੇ ਮੈਨੂੰ ਘੱਟੋ ਘੱਟ ਜਿਹੜੇ ਆ 50 ਸਾਲ ਹੋ ਗਏ ਪਾਠ ਕਰਦੇ ਆ,
ਹਾਂਜੀ,
ਮੈਨੂੰ ਕਦੇ ਕਿਸੇ ਨੇ ਜਿਹੜਾ ਉਹ thanks ਨਹੀਂ ਕੀਤਾ। ਉਹ ਕਿ ਨਹੀਂ ਵੀ ਉਹਨਾਂ ਮੈਨੂੰ thanks ਦੀ ਭਾਵਨਾ ਮੇ ਕੋਈ ਉਹਨਾਂ ਦੀ ਪਰਬਲ ਹੋਈ ਆ, ਪਰਬਲ ਹੋਈ ਆ ਜਾਂ ਚਾਹੁੰਦੇ ਆ।
ਹਾਂਜੀ,
ਉਹ ਕਹਿੰਦੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਇੱਕ ਨੌਜਵਾਨ ਆਇਆ, ਮੈਂ ਪਾਠ ਕਰ ਰਿਹਾ ਸੀਗਾ, ਤਾਂ ਉਹਨੇ ਜਦੋਂ ਪਾਠ ਸਮਾਪਤ ਕੀਤਾ ਤੇ ਉਹ ਮੈਨੂੰ ਕਹਿੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਿੰਦੇ ਮੈਂ ਕਦੇ ਸੋਚਿਆ ਵੀ ਨਹੀਂ ਸੀ, ਇਹ ਮੈਨੂੰ ਕਦੇ ਅਨੁਭਵ ਨਹੀਂ ਹੋਇਆ ਕਿ ਮੈਨੂੰ ਕਿੰਨਾ ਚੰਗਾ ਲੱਗਾ। ਕਹਿੰਦੇ ਪਾਠ ਤਾਂ ਪਹਿਲਾਂ ਵੀ ਸੁਣਾਉਂਦਾ ਸੀਗਾ, ਪਰ ਉਹ ਕਹਿੰਦੇ ਹੁਣ ਜਦੋਂ ਆਉਂਦਾ ਤੇ ਮੇਰੇ ਅੰਦਰ ਇੱਕ ਅਜੀਬ ਜਿਹੜੀ ਖੁਸ਼ੀ ਹੁੰਦੀ ਆ, ਚਾਅ ਚੜ੍ਹਦਾ, ਤੇ ਮੈਂ ਜਿਹੜਾ ਆਪਣਾ ਹੋਰ ਇਕਾਗਰਤਾ ਨਾਲ ਜਿਹੜਾ ਉਹ ਉਹਨੂੰ ਪਾਠ ਸੁਣਾਉਣ ਦੀ ਕੋਸ਼ਿਸ਼ ਕਰਦਾ।
ਪਹਿਲਾਂ ਵੀ ਸੁਣਾਉਂਦਾ ਸੀ। ਹਾਂਜੀ, ਹਾਂ, ਠੀਕ ਹੈ,
ਕਹਿੰਦਾ ਮੈਂ ਸੁਣਾਉਂਦਾ ਸਾਰਿਆਂ ਨੂੰ, ਇਹ ਨਹੀਂ ਕਿ ਦੂਜਿਆਂ ਨੂੰ ਨਹੀਂ ਸੁਣਾਉਂਦਾ, ਪਰ ਇਹ ਜਦੋਂ ਉਹ ਆਉਂਦਾ ਮੇਰੇ ਨਜ਼ਰ ਪੈਂਦਾ ਤੇ ਮੇਰੇ ਅੰਦਰ ਇੱਕ ਹੋਰ ਹੁਲਾਰਾ ਜਿਹਾ ਪੈਦਾ ਹੋ ਜਾਂਦਾ, ਤੇ ਉਹ ਹਮੇਸ਼ਾ ਜਿਹੜਾ ਜਾਣ ਲੱਗਿਆ ਜ਼ਰੂਰ ਮੇਰਾ ਉਹ thanks ਕਰਕੇ ਜਾਂਦਾ। ਇਹ ਵੀ ਜਿਹੜਾ ਇਹ ਤੁਸੀਂ ਜਦੋਂ ਕਰਦੇ ਹੋ ਕਿਸੇ ਨੂੰ, ਕੋਈ ਹੋਰ ਦਿੰਦੇ ਨਹੀਂ, ਪਰ ਇਹਦੇ ਨਾਲ ਕੀ ਹੈ ਕਿ ਅਗਲੇ ਨੂੰ ਹੋਰ ਉਤਸ਼ਾਹ ਮਿਲਦਾ, ਉਹ ਨਿੱਘ ਮਹਿਸੂਸ ਕਰਦਾ, ਆਪਣਾ ਮਨ ਮਹਿਸੂਸ ਕਰਦਾ, ਉਹਨੂੰ ਆਪਣੀ ਜਿਹੜੀ ਮਿਹਨਤ ਆ, ਅਸੀਂ ਉਹਦੀ ਮਿਹਨਤ ਨੂੰ ਰੈਕਗਨਾਈਜ਼ ਕਰ ਰਹੇ ਹੁੰਦੇ ਹਾਂ, ਉਹਨੂੰ ਮਾਨਤਾ ਦੇ ਰਹੇ ਹੁੰਦੇ ਹਾਂ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਜਿਹੜਾ ਮਨੋਵਿਗਿਆਨਕ ਪੱਖ ਇਹ ਆ ਕਿ ਜਿਹੜਾ ਜਦੋਂ ਅਸੀਂ ਕਰਦੇ ਹਾਂ ਸਾਡੇ ਮਨ ਨੂੰ ਖੁਦ ਨੂੰ ਸ਼ਾਂਤੀ ਮਹਿਸੂਸ ਹੁੰਦੀ ਆ।
ਹਾਂਜੀ,
ਸਾਡੀ ਜਿਹੜੀ ਇੱਕ ਤਾਂ ਜਿਹੜਾ ਸਾਡੇ ਅੰਦਰ ਜਿਹੜੇ ਚੰਗੀ ਭਾਵਨਾ ਜਿਹੜੀ ਆ ਉਹ ਪੈਦਾ ਹੁੰਦੀ ਆ। ਅਸੀਂ ਦੂਜੇ ਜਿਹੜੇ ਗੁਣ ਆ ਉਹ ਗੁਣ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਅੰਦਰ ਇੱਕ ਭਾਵਨਾ ਪ੍ਰਬਲ ਹੁੰਦੀ ਆ ਕਿ ਅਸੀਂ ਜਦੋਂ ਕੁਝ ਦਾ thanks ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ, ਦਿਲੋਂ ਢਿੱਡੋਂ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਇਕੱਲੇ ਜਿਹੜੇ ਆ, ਸਾਡਾ ਇਕੱਲਿਆਂ ਦਾ ਜਿਹੜਾ ਯਤਨ ਆ, ਕੋਸ਼ਿਸ਼ ਆ, ਉਹ ਕਾਫੀ ਨਹੀਂ। ਇਸ ਲਈ ਸਾਨੂੰ ਦੂਜਿਆਂ ਦੀ ਜ਼ਰੂਰਤ ਆ। ਕਾਮਯਾਬੀ ਦੀਆਂ ਸਿਖਰਾਂ ਨੂੰ ਛੂਹਣ ਲਈ ਸਾਨੂੰ ਦੂਜਿਆਂ ਦੀ ਲੋੜ ਪੈਂਦੀ ਆ। ਜੇਕਰ ਅਸੀਂ ਹੰਕਾਰੀ ਬਿਰਤੀ ਵਾਲੇ ਹਾਂ, ਅਸੀਂ ਇਸ ਧੰਨਵਾਦ ਵਾਲੀ ਭਾਵਨਾ ਨੂੰ ਅਸੀਂ ਨਹੀਂ ਮਹਿਸੂਸ ਕਰਦੇ, ਤਾਂ ਅਸੀਂ ਫਿਰ ਇਹ ਦੇਖ ਹੀ ਨਹੀਂ ਸਕਦੇ।
ਹੂੰ, ਠੀਕ ਹੈ,
ਫਿਰ ਸਾਨੂੰ ਲੱਗਦਾ ਕਿ ਨਹੀਂ, ਮੈਂ ਆਪਣੀ ਜਿਹੜੀ ਆਪਣੀ ਮਿਹਨਤ ਕੀਤੀ ਆ, ਕਿਸੇ ਦੇ ਜਿਹੜਾ ਉਹ ਅਸੀਂ ਪਛਾਣਦੇ ਹੀ ਨਹੀਂ ਕਿ ਜਿਹੜਾ ਇਹ ਕਿਸੇ ਨੇ ਕੁਝ ਕੀਤਾ। ਫਿਰ ਦੂਜਾ ਇਹ ਕਿ ਅਸੀਂ ਜਿਹੜਾ ਆਪਣਾ ਹੱਕ ਸਮਝ ਲੈਂਦੇ ਹਾਂ, ਅਸੀਂ ਦੂਜੇ ਦਾ ਧੰਨਵਾਦ ਕਰਨਾ ਤਾਂ ਕਿਧਰੇ ਰਿਹਾ, ਬਲਕਿ ਅਸੀਂ ਆਪਣਾ ਹੱਕ ਸਮਝਦੇ ਹਾਂ। ਉਹਦਾ ਵੀ ਜਿੱਦਾਂ ਮਾਂ ਰੋਟੀ ਬਣਾਉਂਦੀ ਆ, ਮਾਂ ਦਾ ਫਰਜ਼ ਆ, ਉਹਦਾ ਧਰਮ ਆ, ਕਰਮ ਆ ਕਿ ਉਹ ਆਪਣੇ ਬੱਚਿਆਂ ਲਈ ਕੁਛ ਵੀ ਕਰਦੀ ਆ।
ਠੀਕ ਹੈ,
ਪਰ ਜਦੋਂ ਮਾਂ ਜਿਹੜੀ ਆ ਸਾਨੂੰ ਪ੍ਰਸ਼ਾਦਾ ਬਣਾ ਕੇ ਗਰਮ ਕਰਕੇ ਛਕਾਉਂਦੀ ਆ, ਜੇ ਅਸੀਂ ਦੋ ਸ਼ਬਦ ਕਹਿ ਦਿੰਦੇ ਹਾਂ ਕਿ ਮਾਂ ਤੇਰਾ ਧੰਨਵਾਦ, ਤੂੰ ਭਾਵੇਂ ਬੜੀ ਰੁੱਝੀ ਹੋਈ ਸੀ, ਬਿਜ਼ੀ ਸੀ, ਥੱਕੀ ਵੀ ਹੋਈ ਸੀ, ਕੰਮ ਤੋਂ ਆਈ ਆ, ਪਰ ਫਿਰ ਤੂੰ ਮੈਨੂੰ ਪ੍ਰਸ਼ਾਦਾ ਜਿਹੜਾ ਗਰਮ ਗਰਮ ਲਾਹ ਕੇ ਪ੍ਰਸ਼ਾਦਾ ਛਕਾਇਆ, ਤਾਂ ਤੇਰਾ ਬੜਾ ਧੰਨਵਾਦ।
ਹਾਂਜੀ,
ਅਜੇ ਮਾਂ ਨੂੰ ਕੋਈ ਇਹ ਨਹੀਂ ਕਿ ਮਾਂ ਜਿਹੜੀ ਆ ਉਹ ਧੰਨਵਾਦ ਕਰੋ ਤਾਂ ਹੀ ਪ੍ਰਸ਼ਾਦਾ ਗਰਮ ਛਕਾਊਗੀ।
ਰਾਈਟ,
ਮਾਂ ਰਿਸ਼ਤਾ ਹੀ ਇੱਕ ਐਸਾ ਕਿ ਮਾਂ ਅੰਦਰ ਚਾਅ ਚੜ੍ਹ ਜਾਂਦਾ।
ਉਹਦੇ ਚ।
ਪਰ ਜਦੋਂ ਬੱਚਾ ਇਹ ਗੱਲ ਕਹਿ ਦਿੰਦਾ ਤਾਂ ਬੱਚੇ ਦੇ ਕਹਿਣ ਨਾਲ ਮਾਂ ਅੰਦਰ ਇੱਕ ਹੋਰ ਖੁਸ਼ੀ ਦਾ ਹੁਲਾਰਾ ਪੈਦਾ ਹੁੰਦਾ।
ਕਿ ਜਿਹੜਾ ਉਹਦੇ ਅੰਦਰ ਉਹਦੀ ਜਿਹੜੀ ਇਹ ਸਮਝਦਾ, ਇਹ ਨਹੀਂ ਸਮਝਦਾ ਕਿ ਮੇਰਾ ਹੱਕ ਹੀ ਸੀ ਕਿ ਤੇਰਾ ਇਹ ਫਰਜ਼ ਸੀ, ਮੇਰਾ ਹੱਕ ਆ ਕਿ ਤੂੰ ਮੈਨੂੰ ਪ੍ਰਸ਼ਾਦਾ ਛਕਾਵੇਂ। ਉਹ ਭਾਵੇਂ ਫਰਜ਼ ਦੀ ਅਦਾਇਗੀ ਕਰ ਰਹੀ ਆ, ਪਰ ਇਹਦੇ ਨਾਲ ਕੀ ਆ ਕਿ ਮਾਂ ਨੂੰ ਜਿਹੜਾ ਉਹ ਹੋਰ ਜ਼ਿਆਦਾ ਬਲ ਮਿਲਦਾ, ਉਤਸ਼ਾਹ ਮਿਲਦਾ। ਤਾਂ ਮਾਂ ਦਾ ਜਿਹੜਾ ਸਨੇਹ ਆ, ਪਿਆਰ ਆ, ਉਹ ਕਈ ਢੰਗਾਂ ਨਾਲ ਪ੍ਰਗਟ ਹੁੰਦਾ। ਇਸ ਲਈ ਜਿਹੜਾ ਸਾਨੂੰ ਜਿਹੜੀ ਮਿਲਣ ਦੀ ਗੱਲ ਆ, ਉਹ ਸਾਨੂੰ ਕਈ ਪੱਖਾਂ ਤੋਂ ਜਿਹੜਾ ਉਹ ਸਾਨੂੰ ਇਹਦਾ ਲਾਭ, ਨੁਕਸਾਨ ਨਹੀਂ ਕੁਝ ਹੁੰਦਾ, ਬਲਕਿ ਹਰ ਪੱਖੋਂ ਜਿਹੜਾ ਉਹ ਮਨੋਵਿਗਿਆਨਿਕ ਤੌਰ ਤੇ ਵੀ ਆ, ਉਹ ਰੂਹਾਨੀ ਤੌਰ ਤੇ ਵੀ ਆ, ਸਮਾਜਿਕ ਤੌਰ ਤੇ ਵੀ ਆ, ਆਰਥਿਕ ਤੌਰ ਤੇ ਵੀ ਆ, ਕਿ ਸਾਡੀ ਜਿਹੜੀ ਚਿੰਤਾ ਜਿਹੜੀ ਆ, ਉਹ ਜਦੋਂ ਅਸੀਂ ਸ਼ੁਕਰਾਨਾ ਕਰਨ ਲੱਗ ਪੈਂਦੇ ਆ, ਧੰਨਵਾਦ ਕਰਦੇ ਆ, ਤਾਂ ਸਾਡੇ ਵਿੱਚੋਂ ਮਨੋਵਿਗਿਆਨੀ ਵੀ ਇਸ ਗੱਲ ਨਾਲ ਸਹਿਮਤ ਆ ਕਿ ਤੁਹਾਡੀ ਜਿਹੜੀ ਚਿੰਤਾ, ਤੁਹਾਡਾ ਜਿਹੜਾ ਤਣਾਅ, ਉਹ ਕਾਫੀ ਹੱਦ ਤੱਕ ਘਟਦਾ। ਇਹਦੇ ਵਿੱਚ ਹੀ ਫਰਕ ਤੁਹਾਨੂੰ ਪੈਂਦਾ। ਤੁਹਾਡੇ ਦ੍ਰਿਸ਼ਟੀਕੋਣ ਵੀ ਜਿਹੜਾ ਉਹ ਇੱਕ ਨੈਗੇਟਿਵ ਨਹੀਂ, ਬਲਕਿ ਜਿਹੜਾ ਪੋਜ਼ੀਟਿਵ ਪੱਖ ਆ, ਉਹ ਉਜਾਗਰ ਹੁੰਦਾ।
ਠੀਕ ਹੈ।
ਵੱਡੀ ਗੱਲ ਇਹ ਹੈ ਕਿ ਧੰਨਵਾਦ ਦੇ ਨਾਲ ਤੁਸੀਂ ਨੈਗੇਟਿਵ ਨਹੀਂ ਸੋਚਦੇ, ਨਕਾਰਾਤਮਕ ਸੋਚ ਤੁਹਾਡੇ ਤੇ ਭਾਰੂ ਨਹੀਂ ਹੁੰਦੀ, ਸਕਾਰਾਤਮਕ ਸੋਚ ਭਾਰੂ ਹੁੰਦੀ ਆ। ਔਰ ਸਕਾਰਾਤਮਕ ਸੋਚ ਜਿਹੜੀ ਆ, ਇਹ ਬੰਦੇ ਦੀ, ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਜਿਹੜਾ ਪਾਰਟ ਆ, ਉਹ ਅਦਾ ਕਰਦੀ ਆ।
ਉਹਨੂੰ ਠੀਕ।
ਇਸ ਲਈ ਜਿਹੜੇ ਲਾਭ ਆ, ਉਹਨਾਂ ਲਾਭਾਂ ਚੋਂ ਇਹ ਕੁਛ ਕੁ ਜਿਹੜੇ ਇਹਨਾਂ ਲਾਭਾਂ ਦੀ ਆਪਾਂ ਜ਼ਿਕਰ ਕੀਤਾ, ਜਿਹੜੇ ਹੋਰ ਅਨੇਕਾਂ ਪਹਿਲੂ ਆ ਜਿਹੜੇ ਕਿ ਇਹਦੇ ਨਾਲ ਜੁੜੇ ਹੋਏ ਆ।
ਹਾਂਜੀ।
ਜੀ।
ਹੁਣ ਅਸੀਂ ਇਹ ਦੇਖੀਏ ਕਿ ਜਿਹੜਾ ਸ਼ੁਕਰਾਨਾ ਕਰ ਰਿਹਾ, ਤੁਸੀਂ ਪਹਿਲੇ ਕਿਹਾ ਕਿ ਉਹਨੂੰ ਕੋਈ ਐਡਵਾਂਟੇਜ ਹੋਇਆ ਜਾਂ ਉਹ ਹੋਇਆ, ਕੀ ਜਿਹੜਾ ਇੰਡੀਵਿਜੂਅਲ ਸ਼ੁਕਰਾਨਾ, ਕਮਿਊਨਿਟੀ ਵਾਲਾ ਨਹੀਂ ਮੈਂ ਕਹਿ ਰਿਹਾ, ਜਿਹੜਾ ਇੰਡੀਵਿਜੂਅਲ ਸ਼ੁਕਰਾਨਾ, ਕੀ ਉਹ ਸਿਰਫ ਬੰਦਾ ਜਦੋਂ ਬੜੀ ਪ੍ਰੋਬਲਮ ਵਿੱਚ ਹੋਵੇ ਤੇ ਉਹਦਾ ਕੰਮ ਹੋ ਜਾਏ ਤੇ ਫਿਰ ਉਹ ਕਰਦਾ ਕਿ ਬਗੈਰ ਡਿਫਿਕਲਟ ਟਾਈਮ ਤੋਂ ਬਿਨਾਂ ਵੀ ਕਰ ਸਕਦਾ?
ਜੀ। ਨਹੀਂ, ਦੇਖੋ, ਜਿਹੜਾ ਆਪਾਂ ਹੁਣੇ ਗੱਲ ਕਰਕੇ ਹਟੇ ਆ ਕਿ ਜਦੋਂ ਅਸੀਂ ਧੰਨਵਾਦ ਕਰਨ ਲੱਗ ਪੈਂਦੇ ਆ, ਆਪਣਾ ਸੁਭਾਅ ਵਿੱਚ ਇਹ ਜਿਹੜਾ ਲੈ ਆਉਂਦੇ ਆ, ਉਹਦੇ ਨਾਲ ਕੀ ਹੈ ਕਿ ਸਾਡੀ ਜਿਹੜੀ ਨਕਾਰਾਤਮਕ ਸੋਚ ਆ, ਉਹ ਘਟਦੀ ਜਾਂਦੀ ਆ।
ਹਾਂਜੀ। ਹਾਂਜੀ। ਠੀਕ ਹੈ।
ਅਸੀਂ ਜਿਹੜਾ ਉਹ ਹਰ ਪਰਿਸਥਿਤੀ ਵਿੱਚ ਜਿਹੜਾ ਉਹ ਫਿਰ ਸਾਡਾ ਜਿਹੜਾ ਸਕਾਰਾਤਮਕ ਸੋਚ ਆ, ਇਹ ਸਾਡੀ ਵੱਧਦੀ ਜਾਂਦੀ ਆ।
ਠੀਕ।
ਫਿਰ ਇਹ ਹੈ ਕਿ ਸਾਡੇ ਜਦੋਂ ਸਮੱਸਿਆ ਵੀ ਆਉਂਦੀਆਂ, ਤਾਂ ਸਮੱਸਿਆ ਵਿੱਚ ਵੀ ਅਸੀਂ ਚੰਗਾ ਪੱਖ ਦੇਖ ਲੈਂਦੇ ਹਾਂ। ਉਦਾਹਰਨ ਵਜੋਂ ਮੈਂ ਕਿਤੇ ਨੌਕਰੀ ਕਰ ਰਿਹਾ ਸੀ, ਮੰਨ ਲਓ ਮੈਂ 10 ਸਾਲ ਉੱਥੇ ਨੌਕਰੀ ਕੀਤੀ ਆ, ਫਿਰ ਐਸਾ ਕਾਰਨ ਬਣਿਆ ਕਿ ਮੈਨੂੰ ਨੌਕਰੀ ਉਹਨਾਂ ਜਵਾਬ ਦੇ ਦਿੱਤਾ।
ਹਾਂਜੀ। ਠੀਕ ਹੈ।
ਹੁਣ ਇੱਕ ਪੱਖ ਆ ਕਿ ਮੈਂ ਬੜਾ ਅਪਸੈਟ ਹੋ ਜਾਵਾਂ ਕਿ ਲਓ ਜੀ, ਮੈਂ ਜੇ ਨੌਕਰੀ ਕੀਤੀ ਆ, ਮੈਨੂੰ ਨੌਕਰੀ ਜਵਾਬ ਦੇ ਦਿੱਤਾ।
ਹਾਂਜੀ।
ਪਰ ਦੂਜਾ ਪਹਿਲੂ ਇਹ ਆ ਕਿ ਮੈਂ ਇਹ ਸੋਚਾਂ ਕਿ ਭਾਵੇਂ ਮੈਨੂੰ ਉਹਨਾਂ ਜਵਾਬ ਦੇ ਦਿੱਤਾ, ਪਰ ਘੱਟੋ ਘੱਟ ਜਿਹੜਾ ਮੈਨੂੰ ਇੱਥੇ 10 ਸਾਲ ਦਾ ਮੌਕਾ ਮਿਲਿਆ, ਇਹਦੇ ਨਾਲ ਮੈਨੂੰ ਇਹਦਾ ਬਹੁਤ ਕੁਝ ਸਿੱਖਣ ਨੂੰ ਮਿਲਿਆ, ਮੇਰੇ ਕਈ ਸਾਥੀ ਬਣੇ, ਇਹ ਤੋਂ ਮੈਂ ਬਹੁਤ ਕੁਝ ਜਿਹੜਾ ਆਰਥਿਕ ਲਾਭ ਵੀ ਖੱਟਿਆ।
ਹਾਂਜੀ, ਟ੍ਰੇਨਿੰਗ ਮਿਲੀ। ਹਾਂਜੀ। ਹਾਂ।
ਮੇਰਾ ਐਕਸਪੀਰੀਅੰਸ ਤੇ ਹੋਇਆ ਹੀ ਹੋਇਆ, ਇਹਦੇ ਨਾਲ ਮੇਰੀ ਜਾਣਕਾਰੀ ਵਿੱਚ ਚੋਖਾ ਵਾਧਾ ਹੋਇਆ। ਹੁਣ ਮੈਨੂੰ ਹੋਰ ਕਿਤੇ ਜੌਬ ਲੱਭਣਾ ਜਿਹੜਾ ਉਹ ਮੈਨੂੰ ਕੋਈ ਮੁਸ਼ਕਿਲ ਨਹੀਂ। ਤਾਂ ਮੈਂ ਇਸ ਲਈ ਜਿਹੜਾ ਉਹ ਪੱਖ ਦੇਖ ਕੇ ਇਹਦਾ ਦੇਖੋ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਫਾਇਦਾ ਉਹ ਜਿਹੜਾ ਉਹ ਸਕਾਰਾਤਮਕ ਸੋਚ ਦਾ ਕਿ ਤੁਸੀਂ ਉਹਦੇ ਵਿੱਚੋਂ ਵੀ ਜਿਹੜਾ ਉਹ ਇੱਕ ਚੰਗਾ ਪੱਖ ਦਿੰਦੇ ਹੋ। ਇਹਦੇ ਕੀ ਆ ਕਿ ਨਾ ਤੁਸੀਂ ਮਾਨਸਿਕ ਤੌਰ ਤੇ ਜਿਹੜਾ ਉਹ ਕਮਜ਼ੋਰ ਪੈਂਦੇ ਹੋ, ਨਾ ਸਰੀਰਕ ਤੌਰ ਤੇ ਪੈਂਦੇ ਹੋ, ਨਾ ਹੀ ਤੁਹਾਡੇ ਰਿਸ਼ਤਿਆਂ ਵਿੱਚ ਜਿਹੜੀ ਆ ਉਹ ਉਨੀ ਵੱਡੀ ਦਰਾੜ ਆਉਂਦੀ ਆ ਕਿ ਜਿਹਦੇ ਕਾਰਨ ਜਿਹੜੀਆਂ ਇਹ ਦੂਰੀਆਂ ਹੋਰ ਵੱਧ ਜਾਣ।
ਠੀਕ ਹੈ।
ਜਿਹੜਾ ਲਾਭ ਜਿਹੜਾ ਉਹਦੇ ਲਾਭ ਜਿਹੜੇ ਆ ਉਹ ਸਮਾਜਿਕ ਆ, ਮਨੋਵਿਗਿਆਨਕ ਆ, ਰੂਹਾਨੀ ਆ। ਰੂਹਾਨੀ ਜਿਹੜੇ ਆ ਉਹ ਕਈ ਪਹਿਲੂ ਆ ਕਿ ਜਿਹੜੇ ਇਸ ਰਾਹ ਤੇ ਤੁਰੇ ਆ ਤੁਹਾਨੂੰ ਜਿਹੜੇ ਆ ਉਹ ਸੁਭਾਵਿਕ ਹੀ ਜਿਹੜੇ ਆ ਉਹ ਹਾਸਲ ਹੁੰਦੇ ਆ। ਇਸ ਲਈ ਘਟਨਾ ਜਿਹੜੀ ਆਪਣੇ ਆਪ ਵਿੱਚ ਤੁਸੀਂ ਦੇਖੋ ਕਿ ਆਦਮੀ ਜਿਹੜੇ ਆ ਜਦੋਂ ਕੋਈ ਤਜਰਬਾ ਕਰਦੇ ਆ, ਜੋ ਅਸਫਲ ਹੋ ਜਾਂਦੇ ਆ, ਤਾਂ ਉਹ ਨਿਰਾਸ਼ ਨਹੀਂ ਹੁੰਦੇ, ਬਲਕਿ ਇਹ ਸੋਚ ਕੇ ਕਿ ਨਹੀਂ, ਮੈਨੂੰ ਇਹ ਪਤਾ ਲੱਗ ਗਿਆ ਹੁਣ ਕਿ ਇਹ ਜਿਹੜਾ ਮੈਂ ਰਾਹ ਅਪਣਾਇਆ ਇਹ ਠੀਕ ਰਾਹ ਨਹੀਂ, ਇਸ ਰਸਤੇ ਤੁਰਿਆ ਮੈਂ ਮੰਜ਼ਿਲ ਤੇ ਨਹੀਂ ਪਹੁੰਚੂਗਾ।
ਇਹ ਠੀਕ ਨਹੀਂ, ਉਹ ਤੋਂ ਸਿੱਖ ਲੈਂਦਾ।
ਉਹਦੇ ਚੋਂ ਸਿੱਖ ਕੇ ਉਹ ਹੋਰ ਅਗਾਂਹ ਵਧਣ ਦੀ ਕੋਸ਼ਿਸ਼ ਕਰਦਾ। ਤੋ ਇਹ ਆਪਣੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਆ ਕਿ ਤੁਹਾਡੀ ਜਿਹੜੀ ਵਿਅਕਤੀਗਤ ਤੌਰ ਤੇ ਉਹ ਤੁਹਾਨੂੰ ਇਸ ਪ੍ਰਾਪਤੀ ਦੇ ਰੂਪ ਵਿੱਚ ਜਿਹੜੀ ਆ ਉਹ ਹਾਸਲ ਹੁੰਦੀ ਆ। ਇਹਦੇ ਅਨੇਕਾਂ ਹੋਰ ਪਹਿਲੂ ਆ, ਪਰ ਆਪਾਂ ਸੰਖੇਪ ਵਿੱਚ ਜਿਹੜਾ ਪਹਿਲੂ ਛੋਹ ਰਹੇ ਆ ਕਿ ਜਿਹੜਾ ਵਿਅਕਤੀਗਤ ਜਿਹੜਾ ਫਾਇਦਾ ਉਹ ਸਾਨੂੰ ਜਿਹੜੇ ਰਿਸ਼ਤੇ ਆ, ਜਿਹੜੇ ਆਪਸ ਵਿੱਚ ਸਾਡੇ ਰਿਸ਼ਤੇ ਆ, ਚਾਹੇ ਉਹ ਪਰਿਵਾਰਕ ਆ, ਚਾਹੇ ਉਹ ਸੱਜਣਾ ਮਿੱਤਰਾਂ ਦੀ ਦੁਨੀਆ ਵਿੱਚ, ਜਾਂ ਜਿੱਥੇ ਆਪਾਂ ਕੰਮ ਕਾਜ ਕਰਦੇ ਆ, ਉੱਥੇ ਜਿਹੜਾ ਇਹ ਪਹਿਲੂ ਆ ਇਹ ਬੜਾ ਸਾਡੇ ਕੰਮ ਆਉਂਦਾ। ਸਾਡੇ ਜਿਹੜੇ ਕਈ ਦੇਖੋ ਜਿਹੜੀਆਂ ਸਧਾਰਨ ਕਈ ਵਾਰ ਜਿਹੜੀਆਂ ਸਾਡੀ ਇਹ ਰਿਸ਼ਤੇ ਆ, ਸੰਬੰਧ ਆ, ਉਹ ਛੋਟੇ ਛੋਟੇ ਗੱਲਾਂ ਕਰਕੇ ਵਿਗੜ ਜਾਂਦੇ ਆ। ਤੇ ਜਿਹੜੇ ਇਹ ਜਿਹੜਾ ਭਾਵ ਆ, ਜਜ਼ਬਾ, ਇਹਦੇ ਨਾਲ ਤੁਹਾਡੇ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਂਦੀ ਆ, ਹੋਰ ਪਰਪੱਕਤਾ ਆਉਂਦੀ ਆ।
ਠੀਕ ਹੈ। ਹਾਂਜੀ,
ਤੇ ਇਸ ਲਈ ਜਿਹੜੇ ਇਹ ਸਭ ਕੁਝ ਜਿਹੜੇ ਇਹਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਆ।
ਠੀਕ ਹੈ। ਹੁਣ ਅਸੀਂ ਦੋ ਵਰਡਸ ਹੋਰ ਹੈ, ਧੰਨਵਾਦ ਤੋਂ ਬਾਅਦ ਸ਼ੁਕਰਾਨਾ।
ਜੀ।
ਕੀ ਇਹ ਸ਼ੁਕਰਾਨਾ ਤੇ ਧੰਨਵਾਦ ਸਿਨੋਨਿਮਸ ਵਰਡਸ ਆ, ਇੱਕੋ ਜਿਹੇ ਹੈਗੇ ਜਾਂ ਇਹਨਾਂ ਵਿੱਚ ਵੀ ਕੋਈ ਫਰਕ ਹੈ? ਇੰਗਲਿਸ਼ ਵਿੱਚ ਜਿੱਦਾਂ thanks and gratitude ਕਹਿ ਦਿੰਦੇ ਹਾਂ ਅਸੀਂ, ਠੀਕ ਹੈ ਨਾ, ਕਿਸੇ ਦਾ thanks ਹੈ, ਕੋਈ ਗ੍ਰੈਟੀਟਿਊਡ, ਕੋਈ ਇਹਨਾਂ ਦੇ ਵਿੱਚ ਡਿਫਰੈਂਸ ਹੈ?
ਹੂੰ
ਕਿਉਂਕਿ Gurbani 'ਚ ਕਈ ਵਾਰੀ ਇਹ ਇਸ ਤਰੀਕੇ ਨਾਲ ਹੋ ਸਕਦਾ ਆਉਣ ਸ਼ਬਦ।
ਆਹ ਦੇਖੋ Guru ਜਿਹੜੇ ਸਾਡੇ ਵਿੱਚ ਜਿਹੜੇ ਆਮ ਤੌਰ ਤੇ ਜਿਹੜਾ ਸ਼ੁਕਰਾਨਾ, ਧੰਨਵਾਦ, ਇਹ ਸਮਾਨ ਅਰਥਾਂ ਵਿੱਚ ਹੀ ਜ਼ਿਆਦਾਤਰ ਵਰਤ ਲਏ ਜਾਂਦੇ ਆ।
ਠੀਕ ਹੈ,
ਹਾਂ, ਜਿਹੜੇ ਤੁਸੀਂ ਅੰਗਰੇਜ਼ੀ ਦੀ ਗੱਲ ਕੀਤੀ ਆ, thanks ਆ, ਗ੍ਰੈਟੀਟਿਊਡ ਜਿਹੜੇ ਸ਼ਬਦ ਆ, ਇਹਨਾਂ ਵਿੱਚ ਜਿਹੜਾ ਉਹ ਬੜਾ ਕਲੀਅਰਲੀ ਉਹ ਫਰਕ ਜਿਹੜਾ ਉਹ ਦੱਸਿਆ ਗਿਆ ਆ। ਸਾਡੇ ਵੀ ਜਿਹੜੀ ਆ ਉਹ ਭਾਵਨਾ ਤੇ ਨਿਰਭਰ ਕਰਦਾ ਕਿ ਤੁਹਾਡਾ ਲਹਿਜ਼ਾ ਕੀ ਆ, ਪਿੱਛੇ ਤੁਹਾਡੀ ਜਿਹੜੀ ਉਹ ਭਾਵਨਾ ਕੀ ਆ, ਨੀਅਤ ਕੀ ਆ।
ਠੀਕ,
ਅਸੀਂ ਇਸ ਤੋਂ ਅੰਦਾਜ਼ਾ ਲਾਉਂਦੇ ਆ ਕਿ ਤੁਸੀਂ ਸਹੀ ਅਰਥਾਂ ਵਿੱਚ ਧੰਨਵਾਦ ਦਿਲੋਂ ਕਰ ਰਹੇ ਹੋ ਕਿ ਸਿਰਫ ਜਿਹੜਾ ਇੱਕ ਜਿਹੜੀ ਆ ਰਸਮ ਦੀ ਪੂਰਤੀ ਕਰ ਰਹੇ ਹੋ।
ਰਸਮ ਦੀ ਪੂਰਤੀ ਕਰ ਰਹੇ ਹਾਂ।
ਇਸ ਲਈ ਜਿਹੜਾ ਸਾਡਾ ਇਸ ਚੀਜ਼ ਤੇ ਜ਼ਿਆਦਾ ਨਿਰਭਰ ਕਰਦਾ। ਜਿਹੜਾ thanks ਆ, ਸਮਝ ਲਓ ਇਹ ਜਿਹੜਾ ਮੰਨ ਲਓ ਤੁਸੀਂ ਮੇਰੀ ਜਿਹੜੀ ਆ ਚਾਬੀ ਥੱਲੇ ਡਿੱਗ ਪਈ, ਚੁੱਕ ਕੇ ਫੜਾਤੀ ਮੈਨੂੰ, ਮੈਂ ਤੁਹਾਨੂੰ ਜਿਹੜਾ ਉਹ thanks ਬੋਲ ਦੂੰਗਾ ਕਿ ਤੁਹਾਡਾ ਧੰਨਵਾਦ ਆ, ਤੁਸੀਂ ਮੈਨੂੰ ਚਾਬੀ ਲੱਭ ਕੇ ਮੈਨੂੰ ਫੜਾ ਦਿੱਤੀ ਆ। ਤੇ ਜਦੋਂ ਜਿਹੜਾ ਗ੍ਰੈਟੀਟਿਊਡ ਆ ਜਿਹੜਾ, ਇਹਦੀ ਜਿਹੜੀ ਇੱਕ ਫੀਲਿੰਗ ਆ, ਇੱਕ ਐਸਾ ਅਹਿਸਾਸ ਆ, ਇੱਕ ਐਸਾ ਜਜ਼ਬਾ ਕਿ ਜਿਹੜਾ ਇਹ ਵਕਤੀ ਨਹੀਂ, ਇਹ ਚਿਰਾਂ ਤੱਕ ਰਹਿੰਦਾ।
ਠੀਕ ਹੈ।
ਇਹ ਤੁਸੀਂ ਦਿਲੋਂ ਜਿਹੜਾ ਉਹ ਮਹਿਸੂਸ ਕਰਦੇ ਹੋ, ਉਸ ਪ੍ਰਤੀ ਜਿਹੜਾ ਹਮੇਸ਼ਾ ਸ਼ੁਕਰਗੁਜ਼ਾਰ ਰਹਿੰਦੇ ਹੋ।
ਠੀਕ ਹੈ।
ਜਿਸ ਤਰ੍ਹਾਂ ਮਾਪੇ ਆ, ਅਸੀਂ ਮਾਪਿਆਂ ਦਾ ਸਧਾਰਨ ਧੰਨਵਾਦ ਨਹੀਂ ਕਰਦੇ, ਪਰ ਸਾਨੂੰ ਦਿਲੋਂ ਜਿਹੜਾ ਟੀਚਰ ਆ, ਜਿਹਦੇ ਕੋਲ ਅਸੀਂ ਪੜ੍ਹੇ ਆ, ਸਾਨੂੰ ਪੜ੍ਹਨ ਦਾ ਮੌਕਾ ਮਿਲਿਆ, ਭਾਵੇਂ ਉਸ ਵੇਲੇ ਸਾਨੂੰ ਫੀਲ ਨਾ ਹੋਵੇ, ਮਹਿਸੂਸ ਨਾ ਕਰੀਏ।
ਹਾਂਜੀ। ਠੀਕ ਹੈ। ਦਿਲੋਂ।
ਮੰਨ ਲਓ ਮੈਂ ਪੜ੍ਹ ਲਿਖ ਕੇ ਚੰਗੀ ਨੌਕਰੀ ਲੱਗ ਗਿਆ, ਪਰ ਉਦੋਂ ਮੈਨੂੰ ਜ਼ਰੂਰ ਅਹਿਸਾਸ ਹੁੰਦਾ ਕਿ ਮੇਰੇ ਲਈ ਮੇਰੇ ਟੀਚਰਾਂ ਨੇ ਇੱਥੋਂ ਤੱਕ ਪਹੁੰਚਾਉਣ ਉਹਨਾਂ ਨੇ ਕਿੰਨਾ ਯੋਗਦਾਨ ਪਾਇਆ। ਉਸ ਸਮੇਂ ਜਾ ਕੇ ਮੈਂ ਜਦੋਂ ਧੰਨਵਾਦ ਕਰਦਾ ਉਹਨਾਂ ਦਾ, ਤਾਂ ਉਹ ਧੰਨਵਾਦ ਰਸਮੀ ਧੰਨਵਾਦ ਨਹੀਂ ਹੁੰਦਾ। ਉਹਦੇ ਵਿੱਚ ਉਹਨਾਂ ਦਾ ਸਤਿਕਾਰ ਆ, ਉਹਨਾਂ ਦੀ ਜਿਹੜੀ ਭਾਵਨਾ, ਉਹਨਾਂ ਦਾ ਸਮਰਪਣ ਭਾਵਨਾ, ਜੋ ਉਹਨਾਂ ਦੀ ਹਮਦਰਦੀ ਆ, ਇਹ ਬਹੁਤ ਕੁਝ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਹੁੰਦੀ ਆ। ਤੋ ਜਿਹੜਾ ਸਧਾਰਨ thanks ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨੇ ਫੁੱਲ ਭੇਟ ਕਰ ਦਿੱਤਾ, ਉਹ thanks ਕਰ ਦਿੰਦਾ ਅੱਗੋਂ। ਜਿਹੜਾ ਗ੍ਰੈਟੀਟਿਊਡ ਜਿਹੜਾ ਸ਼ਬਦ ਆ, ਇਹ ਮੰਨ ਲਓ ਇਹ ਦਿਲ ਦੇ ਅੰਦਰ ਬਗੀਚੀ ਲਾਤੀ ਫੁੱਲਾਂ ਦੀ, ਮੰਨ ਲਓ ਕਿ ਜਿਹੜੀ ਹਮੇਸ਼ਾ ਜਿਹੜੀ ਆ ਉਹ ਖਿੜੀ ਰਹਿੰਦੀ ਆ ਔਰ ਖੁਸ਼ਬੂ ਦਿੰਦੀ ਰਹਿੰਦੀ ਆ। ਜਿਹੜਾ ਫੁੱਲ ਭੇਟ ਕੀਤਾ ਉਹ ਠੀਕ ਆ, ਥੋੜ੍ਹਾ ਚਿਰ ਫੁੱਲ ਉਹ ਖੁਸ਼ਬੂ ਦਊਗਾ, ਖਿੜਿਆ ਰਹੂਗਾ, ਉਹ ਥੋੜ੍ਹਾ ਚਿਰ ਮੁਰਝਾ ਜਾਊਗਾ ਤਾਂ ਫਿਰ ਉਹ ਆਪਾਂ ਸੁੱਟ ਦਿੰਦੇ ਹਾਂ ਉਹਨੂੰ। ਪਰ ਜਿਹੜਾ ਇਹ ਚੀਜ਼ ਜਿਹੜੀ ਆ, ਇਹ ਦਿਲ ਅੰਦਰ ਜਿਹੜੀ ਵਸੀ ਹੋਈ ਉਹ ਜਿਹੜੀ ਖੁਸ਼ਬੂ ਆ, ਉਹ ਹਮੇਸ਼ਾ ਜਿਹੜੀ ਮੈਨੂੰ ਖੁਸ਼ਬੂ ਦਿੰਦੀ ਰਹਿੰਦੀ ਆ। ਤੇ ਇਸ ਲਈ ਜਿਹੜਾ ਇਹ ਸਧਾਰਨ ਜਿਹਾ ਇੱਕ ਮਹਿਜ਼ ਇੱਕ ਸ਼ਬਦ ਬਣ ਕੇ ਨਹੀਂ ਰਹਿੰਦਾ, ਬਲਕਿ ਦਿਲੋਂ ਇੱਕ ਹੂਕ ਉੱਠਦੀ ਆ ਪਿਆਰ ਦੀ, ਸਤਿਕਾਰ ਦੀ, ਭਾਵਨਾ ਦੀ, ਕਿ ਜਿਹਦੇ ਰਾਹੀਂ ਅਸੀਂ ਪ੍ਰਗਟਾਵਾ ਕਰਦੇ ਹਾਂ। ਸ਼ਬਦ ਖੈਰ ਆਪਾਂ ਪੰਜਾਬੀ ਵਿੱਚ, ਆਪਾਂ ਆਪਣੀ ਭਾਸ਼ਾ ਵਿੱਚ ਮੋਸਟਲੀ ਦੋਵੇਂ ਇਹ ਸਮਾਨ ਅਰਥਾਂ ਵੀ ਇਸਤੇਮਾਲ ਕਰ ਲੈਂਦੇ ਹਾਂ, ਪਰ ਅਸੀਂ ਕਿਸ ਤਰ੍ਹਾਂ ਨਾ ਕਰਿਓ, ਸਿਰਫ ਇੱਕ ਰਸਮ ਦੀ ਪੂਰਤੀ ਕਰ ਰਹੇ ਹਾਂ ਕਿ ਸੱਚਮੁੱਚ ਅਸੀਂ ਅੰਦਰੋਂ ਮਹਿਸੂਸ ਕਰਦੇ ਹਾਂ।
ਠੀਕ ਹੈ।
ਤੇ ਸਾਡੇ ਇਸ ਲਈ ਇਸ ਗੱਲ ਤੇ ਨਿਰਭਰ ਕਰਦਾ। ਤੇ ਸਾਡੇ ਭਾਵੇਂ ਕੋਸ਼ਾਂ ਵੀ ਜਿਹੜੀ ਆ ਉਹ ਬਹੁਤਾ ਫਰਕ ਨਹੀਂ ਦਰਸਾਇਆ ਆ, ਪਰ ਜਿਹੜਾ ਦਰਫ ਜਿਹੜਾ ਉਹ ਸਾਡੀ ਕਈ ਵਾਰ ਅਸੀਂ ਵਿਅੰਗ ਵਿੱਚ ਕਿਸੇ thanks ਕਰ ਦਿੰਦੇ ਹਾਂ, ਧੰਨਵਾਦ ਕਰਦੇ ਹਾਂ। ਉਹ ਅਸੀਂ ਇਹ ਨਹੀਂ, ਸਾਡਾ ਮਕਸਦ ਧੰਨਵਾਦ ਕਰਨਾ ਨਹੀਂ ਹੁੰਦਾ, ਵਿਅੰਗ ਕਰਨਾ ਹੁੰਦਾ।
ਠੀਕ।
ਸ਼ਬਦ ਅਸੀਂ ਧੰਨਵਾਦ ਹੀ ਵਰਤਦੇ ਹੁੰਦੇ ਹਾਂ, ਤੇਰਾ ਸ਼ੁਕਰੀਆ, ਪਰ ਅਸੀਂ ਉਹ ਵਿਅੰਗ ਕੱਸ ਰਹੇ ਹੁੰਦੇ ਹਾਂ। ਤੇ ਇਸ ਲਈ ਸ਼ਬਦਾਂ ਵਿੱਚ ਇੱਥੇ ਆਪਣੇ ਆਪ ਵਿੱਚ ਜਿਹੜਾ ਉਹ ਜਿਹੜੀ ਭਾਵਨਾ ਉਹ ਮੂਲ ਆ।
ਕਿ ਤੁਹਾਡੇ ਅੰਦਰ ਜਿਸ ਤਰ੍ਹਾਂ Gurbani ਦਾ ਪਾਵਨ ਫਰਮਾਨ ਆ ਕਿ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹਿ, ਫਿਰ ਆਖਿਆ ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੇ ਕੋ ਸੁਧੇ ਜਾਹੇ। ਤੇ ਲਈ ਸਾਡੇ ਵੀ ਜਿਹੜਾ ਉਹ ਮੁੱਖ ਰੂਪ ਵਿੱਚ ਇਹਨਾਂ ਗੱਲਾਂ ਨੂੰ ਧਿਆਨ ਵੀ ਰੱਖਿਆ ਜਾਂਦਾ। ਜੇ ਸ਼ਬਦਿਕ ਤੌਰ ਤੇ ਦੇਖੀਏ ਤਾਂ ਉਹਦਾ ਕੋਈ ਬਹੁਤਾ ਸਾਡੇ ਕੋਸ਼ਾਂ ਨੇ ਬਹੁਤਾ ਅੰਤਰ ਨਹੀਂ ਦਰਸਾਇਆ ਜੀ।
ਠੀਕ ਹੈ, ਤੁਹਾਡਾ ਬਹੁਤ ਬਹੁਤ thanks, ਬੜਾ ਬੜਾ ਵਧੀਆ ਤਰੀਕਾ। ਮੈਂ ਧੰਨਵਾਦ ਹੀ ਯੂਜ਼ ਕਰਨਾ ਚਾਹੁੰਦਾ, thanks ਨਹੀਂ ਵਰਡਸ ਯੂਜ਼ ਕਰਨਾ ਚਾਹੁੰਦਾ। ਸੋ ਅਸੀਂ ਅੱਜ ਇਸ ਟੌਪਿਕ ਤੇ, ਬੜਾ ਇੰਪੋਰਟੈਂਟ ਟੌਪਿਕ ਹੈ ਔਰ ਅਸੀਂ ਇਹਨੂੰ ਕਈ ਅੱਗੇ Gurbani ਨਾਲ ਰਿਲੇਟ ਕਰਾਂਗੇ ਤੇ Gurbani ਵਿੱਚ ਕਿਸ ਤਰੀਕੇ ਦਾ ਧੰਨਵਾਦ ਕੀਤਾ ਜਾਂਦਾ ਹੈ ਔਰ ਕਿਉਂ ਕੀਤਾ ਜਾਂਦਾ ਹੈ, ਉਹਦੇ ਵਿੱਚ ਵੀ ਅਸੀਂ ਆਵਾਂਗੇ। ਅਸੀਂ ਜੀਵਨ ਲਈ, ਮਨੁੱਖ ਲਈ ਸਾਰਿਆਂ ਉਹਦੇ ਪਹਿਲੂ ਗਿਣਾਂਗੇ ਅਸੀਂ ਅੱਗੇ ਸੈਕਿੰਡ ਐਪੀਸੋਡ ਵਿੱਚ। ਸੋ ਭਾਈ ਸਾਹਿਬ, ਤੁਸੀਂ ਬੜੇ ਤੇ ਵਧੀਆ ਤਰੀਕੇ ਨਾਲ ਇਸ ਵਰਡ ਦੀ ਐਕਸਪਲੇਨੇਸ਼ਨ ਦਿੱਤੀ, ਇਹਦੇ ਵੱਖਰੇ ਵੱਖਰੇ ਪਹਿਲੂਆਂ ਬਾਰੇ ਦੱਸਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਸੰਖੇਪ ਵਿੱਚ ਜਿਹੜਾ ਇਹਨੂੰ ਦੋ ਸ਼ਬਦਾਂ ਵਿੱਚ ਦੁਹਰਾਉਣਾ ਚਾਹੁੰਦਾ, ਸਮੁੱਚੀ ਜਿਹੜੀ ਵਿਚਾਰਧਾਰਾ ਦੁਹਰਾਉਣਾ ਚਾਹੁੰਦਾ ਕਿ ਜਦੋਂ ਸੱਚਮੁੱਚ ਧੰਨਵਾਦ ਕਰ ਰਹੇ ਹੁੰਦੇ ਹਾਂ, ਜਿਵੇਂ ਤੁਸੀਂ ਲਾਸਟ ਕੁਐਸਚਨ ਪੁੱਛਿਆ ਸੀਗਾ, ਤਾਂ ਉਹ ਜਿਹੜਾ ਕੇਵਲ ਜਿਹੜੀ ਉਹ ਪ੍ਰਾਪਤ ਕੀਤੀ ਜਾਂ ਅਨੁਭਵ ਕੀਤੀ ਹੋਈ ਜਿਹੜੀ ਚੀਜ਼ ਆ ਉਹਦੀ ਕਦਰਦਾਨੀ ਪ੍ਰਗਟ ਨਹੀਂ ਕਰ ਰਹੇ ਹੁੰਦੇ, ਬਲਕਿ ਇਹਦੀ ਜਿਹੜੀ ਕੀਮਤ ਆ, ਜੋ ਅਹਿਮੀਅਤ ਆ, ਮਹੱਤਵ ਆ ਅਤੇ ਆਪਣੀ ਭਲਾਈ ਤੇ ਪ੍ਰਭਾਵ ਨੂੰ ਵੀ ਅਸੀਂ ਪਛਾਣ ਰਹੇ ਹੁੰਦੇ ਆ।
ਹਾਂਜੀ ਹਾਂਜੀ, ਕਰ ਦਿਓ 2 ਮਿੰਟ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਸ਼ੁਕਰਗੁਜ਼ਾਰ ਹੋਣ ਵਿੱਚ ਜ਼ਿੰਦਗੀ ਦੀ ਜਿਹੜੀ ਉਹ ਸਕਾਰਾਤਮਕ ਜਿਹੜੀ ਅਤੇ ਚੁਣੌਤੀਪੂਰਨ ਅਨੁਭਵਾਂ ਨੂੰ ਵੀ ਪਛਾਣਨਾ ਸ਼ਾਮਲ ਹੁੰਦਾ।
ਠੀਕ ਹੈ,
ਵੀ ਦੇਖੋ, ਜਦੋਂ ਅਸੀਂ ਮੁਸ਼ਕਲ ਵਿੱਚ ਜਦੋਂ ਅਸੀਂ ਪਏ ਹੁੰਦੇ ਹਾਂ, ਕਠਿਨਾਈ ਹੁੰਦੀ, ਜਦੋਂ ਤੁਸੀਂ ਸਵਾਲ ਕੀਤਾ ਸੀਗਾ ਕਿ ਜਿਹੜੀ ਮੁਸ਼ਕਲਾਂ ਵਿੱਚ ਵੀ ਅਸੀਂ ਜਿਹੜਾ ਉਹ ਜਦੋਂ ਸ਼ੁਕਰਗੁਜ਼ਾਰ ਹੁੰਦੇ ਹਾਂ ਤਾਂ ਸਾਡੇ ਅੰਦਰ ਜਿਹੜੀ ਉਹ ਸਕਾਰਾਤਮਕ ਸੋਚ ਜਿਹੜੀ ਆ ਉਹ ਬੜੀ ਪ੍ਰਬਲ ਹੁੰਦੀ ਆ ਔਰ ਸਾਨੂੰ ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਮੁਸ਼ਕਲ ਭਰੇ ਸਮੇਂ ਵਿੱਚ ਵੀ ਸਾਨੂੰ ਕੋਈ ਸਬਕ ਮਿਲਿਆ, ਕੋਈ ਸਿੱਖਣ ਨੂੰ ਮਿਲਿਆ, ਕੋਈ ਸਮਝਣ ਨੂੰ ਮਿਲਿਆ, ਜਿਹੜਾ ਕਿ ਸਾਡੇ ਜ਼ਿੰਦਗੀ ਵਿੱਚ ਸਾਡੇ ਬੜੇ ਕੰਮ ਆਉਂਦਾ, ਅਸੀਂ ਉਹਦੇ ਤੋਂ ਵੀ ਪ੍ਰੇਰਨਾ ਲੈਂਦੇ ਹਾਂ।
ਠੀਕ ਹੈ,
ਤੋ ਇਸ ਦੇ ਵਿੱਚ ਸਾਨੂੰ ਕੀ ਆ, ਅਸੀਂ ਜ਼ਿੰਦਗੀ ਵਿੱਚ ਹੋਰ ਤਰੱਕੀ ਕਰਨ ਵਿੱਚ ਉਹ ਸਹਾਇਕ ਹੁੰਦਾ। ਜਿਹੜੀ ਇਹ ਸੋਚ ਆ, ਇਹ ਭਾਵਨਾ, ਇਹ ਸਾਨੂੰ ਹੋਰ ਵਧਾਉਣ ਵਿੱਚ ਬਹੁਤ ਮਦਦਗਾਰ ਸਾਬਤ ਹੁੰਦੀ ਆ। ਇਹਨਾਂ ਘਟਨਾਵਾਂ ਦੇ ਵਿਕਾਸ ਦੇ ਮੌਕਿਆਂ ਵਜੋਂ ਦੇਖਦੇ ਹਾਂ, ਨਾ ਕਿ ਅਸੀਂ ਬੇਆਰਾਮੀ ਦੇ ਰੂਪ ਵਿੱਚ ਐਸੀਆਂ ਜਿਹੜੇ ਮੁਸ਼ਕਲਾਂ ਕਠਿਨਾਈਆਂ ਉਹਨਾਂ ਨੂੰ ਵੇਖ ਕੇ ਅਸੀਂ ਨਿਰਾਸ਼ ਨਹੀਂ ਹੁੰਦੇ, ਮਾਯੂਸ ਨਹੀਂ ਹੁੰਦੇ, ਬਲਕਿ ਖਾਲਸਾਈ ਬੋਲਿਆਂ ਵਿੱਚ ਚੜ੍ਹਦੀ ਕਲਾ ਵਿੱਚ ਜਾਂਦੇ ਹਾਂ।
ਠੀਕ।
ਤੋ ਇਸ ਲਈ ਜਿਹੜਾ ਸ਼ੁਕਰਗੁਜ਼ਾਰ ਹੋਣਾ, ਧੰਨਵਾਦ ਕਰਨਾ ਆਪਣੇ ਆਪ ਵਿੱਚ ਜਿਹੜਾ ਇਹ ਕਈ ਪੱਖਾਂ ਤੋਂ ਸਾਡੇ ਲਈ ਬੜਾ ਹੀ ਮਹੱਤਵਪੂਰਨ ਆ।
ਇਹ ਬੜਾ ਵਧੀਆ ਵੈਲਿਊ ਸਿਸਟਮ ਹੈ।
ਜੀ ਜੀ
ਵੈਲਿਊ ਸਿਸਟਮ ਦੇ ਬਾਰੇ ਜਦੋਂ ਅਸੀਂ ਗੱਲ ਵੀ ਕਰ ਰਹੇ ਸੀ, ਉਹਦੇ ਵਿੱਚ ਇਹ ਬੜਾ ਇੰਪੋਰਟੈਂਟ ਇੱਕ ਵੈਲਿਊ ਹੈ ਜਿਹੜੀ ਹਰ ਇੱਕ ਸਾਡੇ ਪੇਰੈਂਟਸ ਨੂੰ ਬੱਚਿਆਂ ਦੇ ਵਿੱਚ ਇਨਕਲਕੇਟ ਕਰਨੀ ਚਾਹੀਦੀ ਹੈ, ਉਹਨਾਂ ਵਿੱਚ ਭਰਨੀ ਚਾਹੀਦੀ ਹੈ, ਤਾਂ ਕਿ ਉਹਦੇ ਨਾਲ ਉਹਨਾਂ ਦਾ ਸਿੱਖਣ ਦਾ ਤਰੀਕਾ, ਉਹਨਾਂ ਦਾ ਸੋਚਣ ਦਾ ਤਰੀਕਾ ਜਿਹੜਾ, ਕਿਉਂਕਿ Gurbani ਅਲਟੀਮੇਟਲੀ ਤਾਂ ਵੈਲਿਊ ਸਿਸਟਮ ਵੱਲ ਲੈ ਕੇ ਜਾਂਦੀ ਹੈ ਔਰ ਇਹ ਵੈਲਿਊ ਜਿਹੜੀ ਹੈ ਧੰਨਵਾਦ ਕਰਨ ਦੀ, ਸ਼ੁਕਰਾਨੇ 'ਚ ਰਹਿਣ ਦੀ ਜਿਹੜੀ ਵੈਲਿਊ ਹੈ, ਇਸ ਨੂੰ ਸਾਨੂੰ ਹਾਈਲਾਈਟ ਕਰਨਾ ਚਾਹੀਦਾ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਤੇ ਉਹਨੂੰ ਲਾਈਕ ਕਰਨ ਵਾਲੇ, ਕਮੈਂਟ ਕਰਨ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਨੈਕਸਟ ਐਪੀਸੋਡ ਵਿੱਚ ਐਸੇ ਬਾਰੇ ਹੀ Gurbani ਦਾ ਪੱਖ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਨੂੰ ਵੀ ਭਾਈ ਸਾਹਿਬ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।